ਹਾਂ ਜੀ ਵੀਰ ਜੀ, ਰਾਜਵਿੰਦਰ ਸਿੰਘ ਜੀ।
ਲਓ ਜੀ।
ਕੀ ਹਾਲ ਆ ਜੀ?
ਠੀਕ ਆ, ਵਧੀਆ।
ਉਹ ਠੀਕ ਆ ਵੀਰੇ?
ਹਾਂ ਹਾਂ, ਵਧੀਆ।
ਇਹ ਸਾਰੀ ਪੱਟ ਕੇ ਬੰਨੀ ਆ ਤੁਸੀਂ?
ਹਾਂ ਜੀ, ਸਾਰੀ ਪੱਟ ਗਈ।
ਕੱਲੋ ਕੁੱਲੋ ਕੁੱਲ ਕੰਮ ਕਰਿਆ ਹੈ?
ਕੁੱਲੋ ਕੁੱਲ ਕੰਮ ਕਰਿਆ, ਇੱਕ ਇੱਕ ਬੈਰਿੰਗ ਪੱਟ ਕੇ ਦੁਬਾਰੇ ਲਾਇਆ ਹੈਗਾ। ਜਿਹੜਾ ਨਵਾਂ ਪੈਂਦਾ ਸੀ ਨਵਾਂ ਪਾਇਆ, ਹੁਣ ਪੀਣੀਆਂ ਦਾ ਕੰਮ ਨਿਕਲਿਆ, ਇਹ ਵੀ ਨਵਾਂ ਪਾ ਰਹੇ ਹਾਂ।
ਅੱਛਾ ਜੀ।
ਹਾਂ ਜੀ।
ਜੇ ਮੰਨ ਲਓ ਕਿਸੇ ਨੇ ਰਿਪੇਅਰ ਕਰਾਉਣੀ ਹੋਵੇ, ਕਰ ਦਿਓਗੇ ਤੁਸੀਂ?
ਕਰ ਦਿਆਂਗੇ, ਕਰ ਦਿਆਂਗੇ ਵੀਰੇ।
ਤੇ ਜੇ ਕੋਈ ਕੰਮ ਅੜਦਾ ਹੋਇਆ ਕਿਸੇ ਦਾ, ਕਰ ਦਿਓਗੇ?
ਕਰਕੇ ਆਵਾਂਗੇ ਜ਼ਰੂਰ, ਜਾ ਕੇ ਕਰਕੇ ਆਵਾਂਗੇ।
ਠੀਕ ਆ। ਤੇ ਰਿਪੇਅਰਾਂ ਦਾ ਕੰਮ ਕਰਦੇ ਹੋ ਤੁਸੀਂ, ਹੈਂ?
ਹਾਂ, ਮਸ਼ੀਨਾਂ ਲਿਆਉਂਦੇ ਵੀ ਆ, ਵੇਚਦੇ ਵੀ ਆ।
ਅੱਛਾ ਜੀ।
ਉਹ ਕੰਮ ਵੀ ਹੈਗਾ ਗਾ।
ਸਾਰਾ ਕੰਮ ਆ ਜਾਂਦੀ ਤੁਹਾਡਾ, ਬਕਿਆਊ ਆ ਜਾਂ ਜਾਂ ਜਾਂਦੀ ਰਿਪੇਅਰ ਦਾ ਕੰਮ ਆ।
ਹਾਂ ਹਾਂ ਹਾਂ।
ਤੇ ਜਾਂਦੀ ਪੂਰਾ ਤਸੱਲੀ ਬਖਸ਼ ਆ।
ਪੂਰਾ ਪੂਰਾ ਵੀਰੇ।
ਤੇਰਾ ਨਾਂ ਰਾਜਵਿੰਦਰ ਆ, ਇਹਦਾ ਨਾਂ ਲੱਖਾ।
ਲੱਖਾ।
ਤੇ ਜੇ ਕਿਸੇ ਨੇ ਰਿਪੇਅਰ ਕਰਾਉਣੀ ਹੋਵੇ ਤਾਂ ਕਰਾ ਸਕਦਾ ਇਹ ਬਾਈਆਂ ਤੋਂ ਵੀਰੇ। ਨੰਬਰ ਹੈਗਾ ਇਹਨਾਂ ਦਾ ਨੜਿਨਵੇਂ ਇੱਕ ਪੰਤਾਲੀ ਦਸ ਦੋ ਸੌ ਅਠਾਰਾਂ। ਜੇ ਰਿਪੇਅਰ ਵੀ ਕਰਾ ਸਕਦਾ ਤੇ ਜੇ ਕੋਈ ਵੇਚਣੀ ਹੋਵੇ ਇਹਨਾਂ ਨਾਲ ਸੰਪਰਕ ਕਰ ਸਕਦਾ, ਜਾਂ ਕੋਈ ਰਿਪੇਅਰ ਦਾ ਨਾ ਪਤਾ ਲੱਗਦਾ ਹੋਵੇ ਤਾਂ ਪੁੱਛ ਸਕਦਾ ਵੀਰੇ। ਨੜਿਨਵੇਂ ਇੱਕ ਪੰਤਾਲੀ ਦਸ ਦੋ ਸੌ ਅਠਾਰਾਂ। ਸਾਰਾ ਕੰਮ ਕਰਦੇ ਆ ਵੀਰੇ ਇਹ ਬੰਦੇ, ਰਾਜਵਿੰਦਰ।
ਬੋਲਿਆ ਸਭ ਕੀਚ ਜਾਣਦਾ ਬਿਨ ਬੋਲਿਆ।
Download ShareChat.